ਕੋਰੀਡੋਰ ਦੇ ਲਾਗੇ ਪਿੰਡ ਮਾਨ ਹੈ ਜਿੱਥੇ ਮੌਜੂਦ ਹਾਂ। ਪਿੰਡ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਮਾਤਾ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾ ਦਿੱਤੀਆਂ, ਸਾਂਝੀ ਕਰ ਦਿੱਤੀਆਂ ਹਨ। ਸੋ ਇਸ ਪਿੰਡ ਦੇ ਵਿੱਚ ਵੀ ਜਿਹੜੀ ਆ ਇਹ ਕੋਰੀਡੋਰ ਤੋਂ ਜਦੋਂ ਤੁਸੀਂ ਬੰਨ ਟੁੱਟਿਆ ਸੀ, ਇਸ ਪਿੰਡ ਦੇ ਵਿੱਚ ਵੀ ਹੜ੍ਹ ਦੀ ਜਿਹੜੀ ਮਾਰ ਹੈ ਕਾਫੀ ਜਿਹੜੀ ਇਸ ਪਿੰਡ ਨੂੰ ਜਿਹੜੀ ਪਈ ਸੀ। ਸੋ ਹੜ੍ਹ ਤੋਂ ਪਹਿਲਾਂ ਵੀ ਜਿਹੜੀਆਂ ਘਰ ਦੀਆਂ ਜਿਹੜੀਆਂ ਕੰਡੀਸ਼ਨਾਂ ਕੋਈ ਏਡੀਆਂ ਜ਼ਿਆਦਾ ਜਿਹੜੀਆਂ ਵਧੀਆ ਨਹੀਂ ਸੀ, ਬੁਨਿਆਦੀ ਜਿਹੜਾ ਢਾਂਚਾ ਸੀ। ਸੋ ਬਾਲਿਆਂ ਦੀ ਹਾਲਤ ਵੀ ਜਿਹੜੀ ਪਹਿਲਾਂ ਵੀ ਜਿਹੜੀ ਨਾਜ਼ੁਕ ਬਣੀ ਸੀ। ਸੋ ਪਾਣੀ ਦੀ ਜਿਹੜੀ ਮਾਰ ਪੈਣ ਕਰਕੇ ਇਸ ਪ- ਘਰ ਦੀ ਜਿਹੜੀ ਹਾਲਤ ਹੈ ਬਿਲਕੁਲ ਹੀ ਜਿਹੜੀ ਇਹ ਖਰਾਬ ਹੋ ਗਈ ਆ। ਘਰ ਦੇ ਵਿੱਚ ਮਾਤਾ ਹੈ, ਹੋਰ ਕੋਈ ਘਰ ਦਾ ਮੋਢੀ ਨਹੀਂ ਹੈ। ਮਾਤਾ ਦੇ ਵੱਲੋਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਾਰ ਕਰਕੇ ਘਰ ਨੂੰ ਜਿਹੜਾ ਇਹ ਰੋਟੀ ਪਾਣੀ ਦਾ ਜਿਹੜਾ ਸਰਕਲ ਚਲਾਇਆ ਜਾਂਦਾ। ਇਸ ਮਾਤਾ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਮਾਤਾ ਜੀ ਨਾਮ?
ਸ਼ਿੰਦਰ ਜੀ ਮੇਰਾ ਨਾਮ।
ਕਿ- ਕਿਹੜਾ ਮਾਤਾ ਜੀ ਪਿੰਡ ਹੈ?
ਪਿੰਡ ਮਾਨ ਜੀ।
ਕੀ ਮਾਤਾ ਜੀ ਕੰਮ ਕਰਦੇ?
ਕੰਮ ਮੈਂ ਇਤਰੇ ਘਰਾਂ ਦੇ ਕਰਨੀ ਆ ਤੇ ਜਦੋਂ ਮੰਨ ਲਓ ਨਰੇਗਾ ਦਾ ਕੰਮ ਮਿਲ ਜੇ, ਮੈਂ ਉਹ ਵੀ ਕਰ ਸਕਦੀ।
ਕੌਣ ਕੌਣ
ਬੇਟੀ ਮੇਰੀ ਆ ਸ਼ਹਿਰ ਕੰਮ ਕਰਨ ਡਈ ਆ।
ਕੌਣ ਕੌਣ ਹੋਰ ਪਰਿਵਾਰ?
ਪਰਿਵਾਰ ਮੇਰੀਆਂ ਦੋ ਬੇਟੀਆਂ ਨੇ ਹੁਣ ਤੇ ਇੱਕ ਮੇਰਾ ਬੇਟਾ ਵਾ, ਉਹਦੀ ਵੀ ਲੱਤ ਟੁੱਟੀ ਆ, ਉਹ ਵੀ ਨੀ ਕੰਮ ਕਾਰ ਕਰ ਸਕਦਾ ਹਜੇ, ਕੋਈ ਭਾਰਾ ਹੌਲਾ ਕੰਮ ਨਹੀਂ ਕਰ ਸਕਦਾ। ਤੇ ਇਸ ਤਰ੍ਹਾਂ ਸਾਡੇ ਸੱਤ ਦੇ ਨਾਲ ਹੀ ਪਾਣੀ ਲੱਗ ਗਿਆ ਸੀਗਾ, ਬਹੁਤ ਜ਼ਿਆਦਾ ਪਾਣੀ ਸੀ, ਮਸਾਂ ਹੀ ਨਿਕਲੇ ਇੰਨਾ ਇੰਨਾ ਪਾਣੀ ਸਾਡੇ, ਬਿਲਕੁਲ ਇੰਨਾ ਇੰਨਾ ਪਾਣੀ ਸੀ ਜਦੋਂ ਆਪਾਂ ਨਿਕਲੇ ਵਿੱਚੋਂ।
ਕਦੋਂ ਪਾਣੀ ਆਇਆ ਹੈ?
ਪਾਣੀ ਆਇਆ ਛੇ ਛੇ ਵਜੇ ਆਇਆ ਪਾਣੀ।
ਛੇ ਵਜੇ ਸਵੇਰ ਦੇ ਵਿੱਚ, ਸ਼ਾਮ ਦੇ ਵਿੱਚ?
ਹਾਂਜੀ, ਨਹੀਂ, ਸਵੇਰ ਦੇ।
ਸਵੇਰ ਦੇ।
ਤੇ ਕਣਕ ਸਾਡੀ ਉਹ ਵੀ ਗਲ ਫਲ ਗਈ ਹੈ ਸਾਰੀ, ਅਸੀਂ ਉਧਰ ਨਹਿਰ ਦੇ ਵਿੱਚ ਸੁੱਟਣ ਡਏ ਆ। ਨਾਲੇ ਸਾਡੇ ਬੇਟਾ ਮੇਰਾ ਰੋਣ ਡਿਆ ਸੀ।
ਨਹੀਂ ਬਚੀ ਕਣਕ? ਕਿੰਨੀ ਕਿੰਨੀ ਕਣਕ ਹੈ?
ਕਣਕ ਹੈਗੀ ਅਹ, ਦੋ ਕੁਇੰਟਲ ਸੀਗੀ। ਹਾਂ, ਝੂਠ ਨਹੀਂ ਮਾਰਨਾ।
ਨਹੀਂ ਬਚੀ।
ਹਾਂ, ਚੌਲ ਹੀਗੇ ਗੁੱਤੂ ਵਾਲੇ ਚੌਲ, ਉਹ ਵੀ ਗਲ ਗਏ ਵਿੱਚ, ਉਹ ਵੀ ਸੁੱਟੇ।
ਠੀਕ ਹੈ, ਗਲ ਗਏ।
ਹਾਂ, ਕੋਈ ਚੀਜ਼ ਨਹੀਂ ਬਚੀ, ਲੀੜਾ ਕੱਪੜਾ ਤਾਂ ਵੇਲੇ ਤੁਹਾਡੇ ਸਾਹਮਣੇ ਹੀ ਆ, ਥੋੜੇ ਜਿਹੇ ਜਿਹੜੇ ਅੰਦਰ ਪਏ ਨੇ।
ਮਤਲਬ ਕੋਈ ਚੀਜ਼ ਨਹੀਂ ਬਚੀ? ਕੀ ਪਾਣੀ ਜਿਹੜਾ ਪਿੰਡ ਦੇ ਵਿੱਚ ਯਕਦਮ ਐਂਟਰ ਹੋ ਗਿਆ?
ਯਕਦਮ ਹੀ ਆ ਗਿਆ, ਪਤਾ ਲੱਗਾ ਹੀ ਨਹੀਂ ਸਾਨੂੰ, ਅਸੀਂ ਤਾਂ ਸੁੱਤੇ ਆ ਤੇ ਇਸ ਤਰ੍ਹਾਂ ਕੋਈ ਕੋਈ ਜਾਗਣ ਡਿਆ ਸੀ, ਉਹਦਾ ਰੌਲਾ ਰੱਪਾ ਪਾਇਆ ਤੇ ਜਦੋਂ ਨਹੀਂ ਆਪਾਂ ਅੰਦਰੋਂ ਨਿਕਲੇ।
ਪ੍ਰਸ਼ਾਸਨ ਦੇ ਵੱਲੋਂ ਇੱਕ ਦੋ ਦਿਨ ਪਹਿਲਾਂ ਜਿਹੜਾ ਅਲਰਟ ਕਰ ਦਿੱਤਾ ਗਿਆ, ਹਾਈ ਅਲਰਟ ਕਰ ਦਿੱਤਾ ਗਿਆ ਪਾਣੀ ਦਾ।
ਹਾਂਜੀ, ਨਹੀਂ, ਪਹਿਲਾਂ ਉਹਨਾਂ ਨੇ ਥੋੜਾ ਲੌਸਮੈਂਟ ਕੀਤੀ ਸ਼ਾਮਾਂ ਤੱਕ, ਕਹਿੰਦੇ ਕਿ ਪਾਣੀ ਆ ਜਾਣਾ ਵਾ, ਤੇ ਅਸੀਂ ਮੰਨ ਲਓ ਕਿਹਾ ਵੀ ਨਹੀਂ ਆਉਣਾ ਪਾਣੀ, ਤਾਂ ਆਪਾਂ ਘ- ਘਰ ਦੇ ਵਿੱਚ ਨਿਕਲਦੇ ਨੇ, ਸਾਡੇ ਇਸ ਤਰ੍ਹਾਂ ਭੈਣ ਭਰਾ ਆਏ, ਸਾਨੂੰ ਕਹਿੰਦੇ ਤੁਸੀਂ ਸੱਤ ਥੱਲੇ ਸੋਇਓ ਨਾ, ਕਹਿੰਦਾ ਉਹਨਾਂ ਤੁਹਾਡਾ ਕਮਰਾ ਹੀ ਉੱਤੇ ਡਿੱਗ ਪਏ।
ਠੀਕ ਹੈ।
ਆਪਾਂ ਰਾਤ ਰਾਤ ਗਏ, ਰਾਤ ਹੀ ਅਸੀਂ ਫੇਰ ਘਰ ਆ ਗਏ, ਆਪਣੇ ਘਰੇ ਰਹੇ। ਜਦੋਂ ਪਾਣੀ ਆਇਆ, ਜਦੋਂ ਗਲ ਗਲ ਪਾਣੀ ਚੜ ਗਿਆ ਉੱਤੋਂ ਤੱਕ, ਫੇਰ ਆਪਾਂ ਨੂੰ ਇਹਨਾਂ ਨੇ ਆਂਢ ਗੁਆਂਢੀਆਂ ਨੇ ਕੱਢਿਆ ਤੇ ਉਦੋਂ
ਮਾਤਾ ਮੈਂ ਦੇਖਿਆ ਇੱਟਾਂ ਵੀ ਜਿਹੜੇ ਢੱਠੀਆਂ ਨੇ, ਇੱਥੇ ਕੀ ਰਸੋਈ ਕੀ ਕਮਰਾ ਸੀ?
ਇਹ ਤੇ ਰਸੋਈ ਸੀ ਪੁੱਤ।
ਰਸੋਈ।
ਹਾਂਜੀ, ਇਹ ਤੇ ਭੜੋਲਾ ਰੱਖਿਆ ਕਣਕ ਵਾਲਾ, ਕਣਕ ਵੀ ਤਾਂ ਗਲ ਗਈ ਤੇ ਵਿੱਚ ਹੀ।
ਕੱਚੀ ਰਸੋਈ।
ਬਹੁਤ ਮੁਸ਼ਕ ਆਉਣ ਡਈ ਕਿਤੇ, ਇੰਨਾ ਮਾੜਾ ਹਾਲ ਏ।
ਤੇ ਮਾਤਾ ਜਿਹੜਾ ਹੜ੍ਹ ਆਉਣ ਤੋਂ ਪਹਿਲਾਂ ਜਿਹੜਾ ਘਰ ਦੇ ਵਿੱਚ ਲੋੜੀਂਦਾ ਪਾਣੀ ਤੇ ਚਲੋ ਹਰ ਵਕਤ ਲੋੜ ਪਈ ਤੇ ਪਾਪਾ
ਨਹੀਂ ਪੁੱਤ, ਪਾਣੀ ਪਾਣੀ ਨਹੀਂ ਸਾਡਾ ਹੈਗਾ, ਉਹੀ ਆਉਂਦਾ ਟੂਟੀ ਦਾ ਪਾਣੀ ਆਉਂਦਾ, ਸਰਕਾਰੀ ਆਉਂਦਾ ਜੇ।
ਮਤਲਬ ਇੰਨੇ ਚਿਰ ਦਾ ਕਿਸੇ ਮਤਲਬ ਸੰਸਥਾ ਨੇ ਜਾਂ ਇਹਨਾਂ ਦੇ ਵੀਰ ਨੇ
ਸਾਡੇ ਕੋਈ ਕਿਸੇ ਨੇ ਨੀ ਮਦਦ ਕੀਤੀ ਬਾਈ। ਹਾਂਜੀ, ਇਸ ਤਰ੍ਹਾਂ ਸਾਡਾ ਬੱਚ ਬੇਟਾ ਦੋ ਵਾਰੀ ਨਿਜ਼ਾਮ ਫੜਿਆ ਗਿਆ, ਲੋਕਾਂ ਨੇ ਫਸਾ ਦਿੱਤਾ। ਉਹ ਵੀ ਸਾਡਾ ਵੇਲਾ ਇਸ ਤਰ੍ਹਾਂ ਹੀ ਰੱਬ, ਚਲੋ ਰੱਬ ਨੇ ਉਹ ਵੀ ਕੀਤੀ ਮਦਦ ਸਾਡੀ ਥੋੜੀ ਬਹੁਤੀ, ਉਹ ਵੀ ਬੇਟਾ ਮੇਰਾ ਜ਼ਮਾਨਤ ਆਇਆ।
ਇਹ ਮਤਲਬ ਟੂਟੀ ਦਾ ਪਾਣੀ ਵਾਟਰ ਸਪਲਾਈ ਦਾ ਭਰਦੇ ਕਮਰੇ?
ਹਾਂਜੀ, ਇਹੋ ਹੀ ਹੈ ਜੀ।
ਮਤਲਬ ਜੇ ਟੈਕਨੀਕਲ ਪ੍ਰੋਬਲਮ ਪੈ ਜਾਏ ਕਿਤੇ ਵਾਟਰ ਸਪਲਾਈ ਨੂੰ, ਇਹ ਤਾਂ ਪਾਣੀ ਫਿਰ ਕਿੱਥੋਂ ਫਿਰ ਚੱਲਦਾ ਸਰ?
ਇਸ ਤਰ੍ਹਾਂ ਹੀ ਆਹ ਨਲਕਾ ਲਾਗੇ ਲੱਗਾ ਜੇ ਗਵਾਂਢੀਆਂ ਦਾ।
ਬਾਕੀ ਆਪਣਾ ਘਰ ਦੇ ਵਿੱਚ ਨਹੀਂ?
ਹਾਂਜੀ, ਆਪਣੇ ਘਰ 'ਚ ਪਾਣੀ ਵੀ ਹੈ ਨਹੀਂ ਸਾਡੇ।
ਤਾਂ ਐਨ ਆਰ I ਵੀਰ ਨੇ, ਹੋਰ ਸਮਾਜ ਸੇਵੀ ਸੰਸਥਾ ਨੇ ਲੋਕਾਂ ਦੀ ਮਦਦ ਕਰਦੀਆਂ ਨੇ, ਗਾ- ਸਾਬਤ ਹੁੰਦੀਆਂ ਨੇ, ਕੀ ਕੀ ਕਰਨ ਦੀ ਕੰਮ?
ਹਾਂਜੀ ਹਾਂਜੀ। ਕੋਈ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਕੰਮ ਵਾਲਾ ਨਹੀਂ ਕਰਦਾ, ਕਿਸੇ ਜੱਟ ਨੇ ਨਹੀਂ ਕੀਤੀ ਸਾਡੀ ਕਿਸੇ ਨੇ।
ਮਾਤਾ ਜੀ, ਤਰਪਾਲ ਪਾਈ ਆਪ ਲਿਆ ਕੇ ਪਾਈ ਕਿ ਜਾਂ
ਹਾਂਜੀ, ਇਹ ਆਪ ਲਿਆਂਦੀ ਪਤਾ।
ਮਤਲਬ ਸਰਕਾਰ ਵੱਲੋਂ ਤਾਂ ਜਿਹੜੇ ਆਮ ਲੋਕ ਕੋਈ ਮਦਦ ਨਹੀਂ?
ਕੁਛ ਨਹੀਂ ਮਿਲਿਆ ਅਜੇ। ਨਾ।
ਇਹ ਕਾਫੀ ਕਹਿੰਦੇ ਕੋਈ ਚਾਲੀ ਪੰਜਾਹ ਤਰਪਾਲਾਂ ਪਿੰਡ ਦੇ ਵਿੱਚ ਘਰ ਦੇਖ ਕੇ ਫੋਟੋ ਖਿੱਚ ਕੇ ਵੰਡੀ ਜਾਣ ਡੀਆਂ ਨੇ ਤੁਹਾਡੇ ਕੋਲ।
ਨਹੀਂ ਨਹੀਂ ਪੁੱਤ, ਸਾਡੇ ਸਾਡੇ ਵੱਲ ਪੁੱਤ ਕੋਈ ਹਜੇ ਤੱਕ ਆਇਆ ਹੀ ਨਹੀਂਗਾ।
ਉਹ ਐਡੇ ਜਹਾਜ਼ ਚੱਲਿਆ, ਹੈਲੀਕਾਪਟਰ ਚੱਲਿਆ ਤੁਹਾਡੇ ਪਿੰਡਾਂ ਨੂੰ ਦੇ ਗਿਆ,
ਕੁਛ ਨਹੀਂ, ਦੋ ਕੁ ਪੈਕਟ ਆਏ, ਸੁੱਟ ਕੇ ਤੇ ਚਲ ਗਿਆ ਅਗਲਾ।
ਉਹ ਪੈਕਟ ਸਹੀ ਸਲਾਮਤ ਪਹੁੰਚ ਗਏ ਜਾਂ ਕਿਵੇਂ?
ਮ, ਉਹ ਵੀ ਜ- ਸਾਡੇ ਵੱਲ ਨਹੀਂ ਸੁੱਟੇ, ਉਹ ਵੀ ਜੱਟਾਂ ਵੱਲ ਸੁੱਟੇ ਜਾਂ ਉਹ ਚੀਰਾਂ ਦੇ ਕੋਠੇ ਤੇ ਸੁੱਟੇ ਨੇ, ਸਾਡੇ ਵੱਲ ਕੁਛ ਨਹੀਂ ਸੁੱਟਿਆ।
ਨਹੀਂ, ਜਹਾਜ਼ ਤੇ ਕਾਫੀ ਉਹ ਬੜਾ ਮਤਲਬ ਚੱਲਿਆ।
ਹਾਂਜੀ, ਨਹੀਂ, ਆਪਾਂ ਇਸ ਤਰ੍ਹਾਂ ਹੱਥ ਹੀ ਖੜੇ ਕਰਦੇ ਨੇ, ਸਾਡੇ ਵੱਲ ਆਇਆ ਹੀ ਨਹੀਂ, ਇੱਧਰ ਵਾਲੇ ਬੰਨੇ ਨਹੀਂ ਆਇਆ, ਉਧਰ ਉਧਰ ਪਰਲੇ ਮਾਲੇ ਸੁੱਟੇ, ਸਾਡੇ ਵੱਲ ਕੁਛ ਨਹੀਂ ਆਇਆ। ਦੋ ਮੇਰੀਆਂ ਬੇਟੀਆਂ ਵਿਆਹੁਣ ਵਾਲੀਆਂ, ਦੋ ਵਿਆਹੀਆਂ ਵਿਚਾਰੀਆਂ ਮਾੜੀਆਂ ਮੋਟੀਆਂ ਜੀ, ਉਹਨਾਂ ਨੂੰ ਵੀ ਕੁਛ ਨਹੀਂ ਆਪਾਂ ਦਿੱਤਾ, ਇਸ ਤਰ੍ਹਾਂ ਹੀ ਘਰੋਂ ਕੱਲੀਆਂ ਨੇ।
ਨਹੀਂ, ਫਿਰ ਜਿਹੜੀਆਂ ਸੰਸਥਾ ਨੇ ਇੰਨੀਆਂ ਇਹਨਾਂ ਦੇ ਵੀਰ ਨੇ ਜਾਂ ਬਾਹਰੋਂ ਜਿਹੜੀਆਂ ਮਦਦਾਂ ਆਉਂਦੀਆਂ, ਉਹ ਪਿੰਡ ਤੱਕ ਪਹੁੰਚਦੀ ਨਹੀਂ?
ਨਹੀਂ ਨਹੀਂ, ਪਿੰਡ ਤੱਕ ਪਹੁੰਚਣੀ ਹੈ ਕੀ ਹੈ, ਤੁਹਾਨੂੰ ਪਤਾ ਹੀ ਆ, ਤੇ ਸੁੱਕੀ ਰਸਤਾ ਹੁੰਦੀ ਹੈ ਤੇ ਉਹ ਵੀ ਕੋਈ ਟਰਾਲੀ ਆ ਜਾਂਦੀ, ਕੋਈ ਆਉਂਦੀ ਨੀ ਗੀ ਇੱਥੇ, ਇਸ ਤਰ੍ਹਾਂ ਹੁੰਦੀ ਜੇ।
ਜਿਹੜੀ ਟਰਾਲੀ ਆਉਂਦੀ ਰਹੀ ਇਹ ਪਿੰਡ ਦੇ ਵਿੱਚ ਆਪ ਖੁਦ ਚੱਲ ਕੇ ਸੇਵਾ ਇਸ ਕਰਦੇ ਰਹੇ ਨੇ ਜਿਹੜੇ ਮਤਲਬ ਸਮਾਜ ਸੇਵੀ ਨੇ, ਪਿੰਡ ਤੱਕ ਪਹੁੰਚ ਕਰਦੇ ਰਹੇ ਘਰ ਕਰਦੇ।
ਨਹੀਂ, ਉਹ ਚਲ ਦਿੰਦੇ ਰਹੇ ਨੇ, ਇਸ ਤਰ੍ਹਾਂ ਹੀ ਆਉਂਦੇ ਰਹੇ, ਦੋ ਇੱਕ ਟਰਾਲੀ ਆਈ ਬਸ, ਮੁੜ ਕੇ ਉਹਨਾਂ ਨੇ ਕੰਮ ਹੀ ਬੰਦ ਕਰ ਛੱਡਿਆ, ਇੱਥੋਂ ਵੜਨ ਨਹੀਂ ਦਿੱਤਾ ਕੋਈ ਮੁੜ ਕੇ।
ਜ਼ਿਆਦੀਆਂ ਸੰਸਥਾ ਜਿਹੜੀਆਂ ਮਤਲਬ ਇਸ ਕੁ- ਕੁਦਰਤੀ ਆਫਤ ਦੇ ਵਿੱਚ ਕਿਹੜੀਆਂ ਜਿਹੜੀਆਂ ਸਾਬਤ ਹੋਈਆਂ, ਲਾਹੇਵੰਦ ਹੋਈਆਂ ਆਮ ਲੋਕਾਂ ਦੇ ਲਈ?
ਤਾਂ ਨਹੀਂ ਹੁਣ ਪਤਾ।
ਨਹੀਂ, ਸਿੱਖ ਜਿਹੜੀ ਹੈ, ਸਿੱਖ ਰੈਜੀਮੈਂਟ।
ਸਿੱਖ ਸੰਗਤਾਂ ਹੀ ਹੋਈਆਂ, ਦੂਜਾ ਲੀਡਰ ਕੋਈ ਨਹੀਂ ਆਇਆ।
ਸੋ ਸਾਡੇ ਨਾਲ ਪਿੰਡ ਦੇ ਹੋਰ ਲੋਕ ਨੇ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿ- ਕਿਵੇਂ ਦੇਖਦੇ ਹੋ ਜਿਹੜੀਆਂ ਫਿਰ ਇੱਥੇ ਜਿਹੜੀ ਹਰ ਮਤਲਬ ਕੁਦਰਤੀ ਆਫਤ ਨੂੰ ਲੈ ਕੇ ਕਿਹੜੀਆਂ ਸੰਸਥਾ ਜਿਹੜੀਆਂ ਮਤਲਬ ਲਾਹੇਵੰਦ ਸਾਬਤ ਹੋਈਆਂ?
ਵੀਰ ਜੀ, ਜਿਹੜੀਆਂ ਧਾਰਮਿਕ ਸੰਸਥਾ ਆਈਆਂ ਨੇ ਤੇ ਖਾਲਸੇ ਵਾਲੇ ਆਏ ਨੇ, ਤੇ ਬਾਕੀ ਜੇ ਮੰਤਰੀ ਵੱਲੋਂ ਕਹੀਏ, ਮੰਤਰੀਆਂ ਵੱਲੋਂ ਕੁਛ ਕੋਈ ਕੁਛ ਨਹੀਂ ਆਇਆ, ਤਰਪਾਲ ਤੱਕ ਨਹੀਂ ਆਈ, ਫੋਟੋਆਂ ਲਵਾ ਜਾਂਦੇ ਰਹੇ। ਆ ਵੀ ਮੁੱਲ ਤਰਪਾਲ ਪਾਈ ਆ। ਇਹ ਗਰੀਬ ਪਰਿਵਾਰ ਆ। ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਸਾਡੇ ਘਰ ਪੱਕੇ ਨੇ, ਤੇ ਅਮ- ਮੈਂ ਇਹਨਾਂ ਨੂੰ ਦ- ਦੱਸਿਆ, ਚਾਚੀ ਉਹਨਾਂ ਨੂੰ ਪਤਾ ਵਾ, ਮੈਂ ਇੱਕ ਦੋ ਵਾਰੀ ਇੱਥੇ ਆਏ ਵੀ ਕਮਰਿਆਂ ਦੇ ਪੈਸੇ ਆਉਣੇ ਆ ਜੀ, ਆਪਣੇ ਪੇਪਰ ਭਰਾਓ। ਮੈਂ ਕਿਹਾ ਵੀਰ ਜੀ ਮੈਨੂੰ ਪੇਪਰਾਂ ਦੀ ਲੋੜ ਨਹੀਂ ਆ, ਤੇ ਚਾਚੀ ਉਹਨਾਂ ਦਾ ਘਰ ਮਾੜਾ ਜੇ, ਉਹ ਭਰਾ ਲਏ ਨੇ ਤੇ ਪਰ ਇੱਥੇ ਬਾਅਦ ਚ ਭਰਾ ਕੇ ਰੁਪਈਆ ਸੌ ਸੌ ਦੋ ਸੌ ਦੋ ਸੌ ਲੈ ਕੇ ਬਾਅਦ ਚ ਕੋਈ ਨਹੀਂ ਜੇ ਪਹੁੰਚਦਾ।
ਨਹੀਂ, ਜਿਹੜੇ ਸਰਕਾਰ ਵੱਲੋਂ ਤਾਂ ਤੁਹਾਡੇ ਹਰ ਪ੍ਰਭਾਵਿਤ ਇਲਾਕੇ ਇਹਨਾਂ ਨੂੰ ਤਾਂ ਹੈਲੀਕਾਪਟਰ ਦੇ ਦਿੱਤਾ ਵੀ ਰੂਸ ਦਾ ਜਿਹੜੇ ਅਵਸਥਾ ਜਿਹੜੀਆਂ ਨੇ ਜ਼ਿਆਦਾ ਜਿੱਥੇ ਨਹੀਂ ਬੋਟ ਵੀ ਨਹੀਂ ਚੱਲ ਰਹੀ, ਮਤਲਬ ਲੋਕਾਂ ਦੀ ਪਹੁੰਚ ਨਹੀਂ, ਤਾਂ ਉਹ ਹੈਲੀਕਾਪਟਰ ਚੱਲਦਾ ਰਿਹਾ ਤੁਹਾਡੇ ਪਿੰਡ ਦਾ?
ਵੀਰ ਜੀ, ਹੈਲੀਕਾਪਟਰ ਚੱਲਦਾ ਰਿਹਾ ਜੇ, ਦੋ ਕੁ ਪੈਕਟ ਇੱਥੇ ਸੁੱਟ ਗਿਆ ਸੀ ਜੇ, ਤੇ ਦੋ ਕੁ ਮੇਰੇ ਨਾਲ ਹਰੂਆ ਸੁੱਟ ਗਿਆ ਤੇ ਦੋ ਤਿੰਨ ਪਾਣੀ ਚ ਸੁੱਟ ਗਿਆ ਸੀ ਜੇ।
ਮਤਲਬ ਜ਼ਿਆਦਾ ਪਿੰਡ ਦੇ ਵਿੱਚ ਇੱਕ ਦੋ ਦੋ ਪੈਕਟ ਹੀ ਜਿਹੜੇ ਪਹੁੰਚੇ?
ਹਾਂਜੀ, ਇੱਕ ਇੱਕ ਦੋ ਦੋ ਪੈਕਟ ਹੀ ਪਹੁੰਚੇ ਸਰਕਾਰ ਵੱਲੋਂ।
ਹੁਣ ਜ਼ਿਆਦੀਆਂ ਫਿਰ ਜਿਹੜੀ ਕਾਰਜਕਾਰੀ ਇਹ ਆਫਤ ਦੇ ਵਿੱਚ ਜਿਹੜੀਆਂ ਸੰਸਥਾ ਹੀ ਹੋਈਆਂ ਨੇ ਮਤਲਬ ਪ੍ਰੋਜ
ਸਿੱਖ ਸੰਗਤਾਂ, ਹਾਂਜੀ, ਸਿੱਖ ਸੰਗਤਾਂ ਨੇ ਬਹੁਤ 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 ਧੰਨਵਾਦ ਉਹਨਾਂ ਦਾ, ਤੇ ਕੋਈ ਵੀ ਪ੍ਰਸ਼ਾਦੇ ਪਾਣੀ ਤੋਂ ਨਹੀਂ ਜਰਿਆ। ਸਿੱਖ ਸੰਗਤਾਂ ਨੇ ਬਹੁਤ ਸੇਵਾ ਕੀਤੀ ਆ ਤੇ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ ਵੀਰ ਜੀ।
ਹੁਣ ਇਹ ਮਾਤਾ ਦੇ ਮਤਲਬ ਫੈਮਿਲੀ ਮੈਂਬਰ ਵੀ ਜਿਹੜੇ ਨਹੀਂ ਹੈਗੇ, ਮਾਤਾ ਖੁਦ ਆਪ ਥੋੜਾ ਬਹੁਤਾ ਕੰਮ ਕਰਦੀ, ਲੋਕਾਂ ਦੇ ਘਰਾਂ ਵਿੱਚ ਚੱਲਦਾ, ਤੇ ਜਿਹੜਾ ਮਤਲਬ ਸੰਸਥਾ ਨੇ ਜਾਂ ਹੋਰ ਐਨ ਆਰ I ਵੀਰ ਨੇ, ਉਹਨਾਂ ਤੋਂ ਕੀ ਇਹੋ ਜਿਹੀ ਮਦਦ ਦੀ ਗੁਹਾਰ ਲਾਉਂਦੇ ਜੋ ਮਾਤਾ ਜੀ
ਹਾਂਜੀ।
ਅਸੀਂ ਤੇ ਇਹੋ ਕਹਿੰਦੇ ਹਾਂ ਵੀਰ ਜੀ ਵੀ ਉਹਨਾਂ ਦੇ ਰਹਿਣ ਛੱਤ ਪੈ ਜੇ ਤੇ ਉਹਨਾਂ ਦੇ ਘਰ ਦਾ ਕੋਈ ਜੁਗਾੜ ਚੱਲ ਜੇ, ਬਸ ਇੰਨਾ ਹੀ ਅਸੀਂ ਕਹਿੰਦੇ ਜੀ ਸਿੱਖ ਸੰਗਤਾਂ ਨੂੰ। ਉਹ ਵੀ ਅਸੀਂ ਸੰਗਤਾਂ ਨੂੰ ਕਹਿਣਾ ਵਾ।
ਮਾਤਾ ਦੇ ਘਰ ਦੇਖਿਆ ਪਾਣੀ ਦਾ ਵੀ ਕੋਈ ਐਡਾ ਪ੍ਰਬੰਧ ਨਹੀਂ ਹੈਗਾ, ਬਾਹਰੋਂ ਲਿਆ ਲਿਆ ਕੇ ਬਾਲਟੀਆਂ ਦੇ ਵੀ ਮਤਲਬ ਘਰ ਦੀ ਲੋੜ ਦਾ ਪੂਰਾ ਕਰਦੇ। ਅਜੇ ਤੱਕ ਪਾਣੀ ਦੀ ਵੀ ਪਿੰਡ ਵਾਲਿਆਂ ਵੱਲੋਂ ਜਾਂ ਐਨ ਆਰ I ਵੀ ਲੋਕ ਉਹ ਵੀ ਮਦਦ ਕੀਤੀ ਗਈ?
ਨਹੀਂ ਵੀਰ ਜੀ, ਪਿੰਡ ਵਾਲਿਆਂ ਤਾਂ ਪੁੱਛਿਆ ਤੱਕ ਨਹੀਂ ਜੇ। ਸਾਰੇ ਵੋਟਾਂ ਮੰਗਣ ਹੀ ਆਉਂਦੇ ਜੇ, ਪੁੱਛਿਆ ਕਿਸੇ ਨੇ ਨੀ, ਕਿਸੇ ਨੇ ਇਹ ਤੱਕ ਨਹੀਂ ਪੁੱਛਿਆ ਵੀ ਤੁਸੀਂ ਕਿੱਦਾਂ ਮਰ ਗਏ ਜੇ ਕਿ ਹੈਗੇ ਜੇ।
ਕੀ- ਕੀ ਲੱਗਦਾ ਨਹੀਂ ਬਾਬਾ ਜੀ, ਪਿੰਡ ਦੇ ਵਿੱਚ ਦਸ ਜਾਂ ਵੀਹ ਐਨ ਆਰ I ਹੋਣ, ਉਹ ਇਦਾਂ ਦੇ ਲੋੜਵੰਦ ਪਰਿਵਾਰਾਂ ਨੂੰ ਸਾਂਭ ਲੈਣ ਤਾਂ ਇਦਾਂ ਦੀ ਜਿਹੜੀਆਂ ਮਤਲਬ ਤੰਗੀ ਵੇਖੀਆਂ ਜਾਂ ਇਦਾਂ ਦੇ ਕੇਸ ਨਿਕਲਣੇ ਨਾ?
ਵੀਰ ਜੀ, ਇਹਨਾਂ ਸੋਚਦਾ ਹੀ ਕੋਈ ਨਹੀਂ ਨਾ। ਹਰ ਬੰਦਾ ਪਿੰਡ ਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਪੰਜ ਸੱਤ ਸੱਤ ਜੀ ਹੈਗੇ ਨੇ ਬਾਹਰ, ਵੱਧ ਹੀ ਨੇ, ਪਰ ਜੇ ਪਿੰਡ ਦਾ ਸੋਚਣ ਤੇ ਪਿੰਡ ਵਾਲਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈ।
ਕੀ ਲੱਗਦਾ ਨਹੀਂ ਹੁਣ ਗਾਇਕ ਜਾਂ ਸਿੰਗਰ ਜਾਂ ਐਨ ਆਰ I ਵੀਰ ਨੇ ਜਾਂ ਸੰਸਥਾ ਨੇ ਉਹ ਦਸ ਪਿੰਡ ਜਾਂ ਪੰਜ ਪਿੰਡ ਗੋਦ ਲੈਣ ਦੇ ਨੇ, ਤੇ ਇਸੇ ਤਰ੍ਹਾਂ ਦੀ ਜਿਹੜੀ ਇੱਕ ਉਪਰਾਲਾ ਜਿਹੜੇ ਐਨ ਆਰ I ਵੀਰ ਵੀ ਕਰਨ ਵੀ ਪੰਜ ਪਰਿਵਾਰ ਜਾਂ ਸੱਤ ਪਰਿਵਾਰ ਇਦਾਂ ਲੈਣ, ਤੇ ਮੇਰੇ ਖਿਆਲ ਨਾਲ ਇਦਾਂ ਦੇ ਜਿਹੜੇ ਕੇਸ ਆਉਣੇ ਬੰਦ ਹੋ ਸਕਦੇ ਨੇ।
ਹਾਂਜੀ, ਹੋ ਸਕਦੇ ਨੇ ਜੇ ਲੈਣ ਤੇ, ਪਰ ਮੀਡੀਆ ਤੇ ਕਰਨਾ ਸੌਖਾ ਵਾ, ਇਦਾਂ ਗਰਾਊਂਡ ਲੈਵਲ ਤੇ ਆ ਕੇ ਵੇਖਣਾ ਔਖਾ ਵੀਰ ਜੀ।
ਕੀ ਲੱਗਦਾ ਕੀ ਕਮੀਆਂ ਨੇ ਜਿਹੜੀਆਂ ਗਰਾਊਂਡ ਲੈਵਲ ਤੇ ਉਹ ਦੇਖਦੇ ਨੇ?
ਕਮੀਆਂ ਵੀਰ ਜੀ ਹੁਣ ਆਉਣਗੇ ਪਤਾ ਲੱਗੇਗਾ ਇਹਨਾਂ ਦਾ ਕੀ ਕਰਦੇ ਨੇ। ਆਏ ਤੇ ਮੀਡੀਆ ਤੇ ਚੱਲਣ ਡਿਆ ਵਾ ਸਭ ਕੁਝ ਹੀ, ਹੁਣ ਗਰਾਊਂਡ ਲੈਵਲ ਤੇ ਆ ਕੇ ਵੇਖਣਗੇ, ਘਰ ਵੇਖਣਗੇ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ। ਆਹ ਸਾਰਾ ਹੁਣ ਮਿੱਟੀ ਹੋ ਗਿਆ ਵਾ।
ਅਜਨਾਲੇ ਲਾਗੇ ਘੋਨੇਵਾਲ ਪਿੰਡ ਆ, ਉੱਥੇ ਕਰੋੜ ਰੁਪਈਆ, ਦੋ ਕਰੋੜ ਰੁਪਈਆ ਜਾਂ ਇਸ ਤੋਂ ਵੱਧ ਲਾਇਆ, ਮਤਲਬ ਕਰੋੜਾਂ ਰੁਪਈਆਂ ਵਾਲੀਆਂ ਕੋਠੀਆਂ ਦਿਖ ਜਾਂਦੀਆਂ ਨੇ, ਇਦਾਂ ਦੇ ਜਿਹੜੇ ਗਰੀਬਾਂ ਦੇ ਮਾਤਰਾਂ ਦੇ ਘਰ ਨਹੀਂ ਦਿਖਦੇ?
ਨਹੀਂ ਵੀਰ ਜੀ, ਨਹੀਂ ਦਿਖਦੇ ਵੀਰ ਜੀ, ਇਹ ਘਰ ਨੀਵੇਂ ਆ ਨਾ, ਉਹ ਦਿਖਦੇ ਨਹੀਂਗੇ। ਜਿਹੜੀ ਦੋਹਰੀ ਤੇਰੀ ਮੰਜ਼ਿਲ ਹੈ ਉਹੀ ਦਿਖਦੀ ਆ ਬਸ, ਦੂਰੋਂ ਦੂਰੋਂ ਨਿਗਾਹ ਘੁਮਾਉਂਦੇ ਨੇ ਤਾਂ ਤਾਂ ਹੀ ਵੇਂਦੇ ਨੇ।
ਵੱਡੇ ਵੱਡੇ ਚੈਨਲਾਂ ਨਾਲ ਉੱਥੇ ਅਪਰੋਚ ਕੀਤੀ ਗਈ ਹੈ, ਸੰਸਥਾ ਦੇ ਨਾਲ ਆਏ ਨੇ ਜਾਂ ਕਿਵੇਂ ਆਏ ਨੇ, ਉਹਨਾਂ ਨੂੰ ਆ ਕੇ ਆਪਣੇ ਜਿਹੜੇ ਸਟੀਕਰ ਜਿਹੜੇ ਚੈਨਲ ਉਹਨਾਂ ਤੇ ਪੇਸ਼ਕਾਰ ਕਰ ਦਿੱਤੀ ਗਈ।
ਜ਼ੀਰੋ ਦਾ
ਕਿਉਂ ਉਹਨਾਂ ਦੀ ਨਿਗਾਹ ਇਹਨਾਂ ਘਰਾਂ ਤੱਕ, ਲੋੜਵੰਦ ਤੱਕ ਕਿਉਂ ਨਹੀਂ ਪਹੁੰਚਦੀ?
ਨਹੀਂ ਪਹੁੰਚਦੀ ਵੀਰ ਜੀ, ਕਿਉਂਕਿ ਉਹ ਘਰ ਨੀਵੇਂ ਆ ਨਾ, ਤਾਂ ਨਹੀਂ ਪਹੁੰਚਦੀ। ਇਹ ਦਸ ਪੰਦਰਾਂ ਫੁੱਟ ਤੋਂ ਤਾਂ ਤਾਂ ਵੇਂਦੇ ਨੇ ਵੀ ਕਿਹੜਾ ਕੋਠੀ ਬਚੀ ਹੈ ਕਿਹੜੀ ਨਹੀਂ, ਉਹ ਤੋਂ ਥੱਲੇ ਲੈਵਲ ਤੇ ਨਹੀਂ ਵੇਂਦੇ। ਉਹ ਵੇਖਣਾ ਚਾਹੀਦਾ ਉਹਨਾਂ ਨੂੰ।
ਉਹਨਾਂ ਦੇ ਉਹਨਾਂ ਦੇ ਸਕੈਨਰ ਲਾ ਦਿੱਤੇ ਨੇ ਜਾਂ ਗੂਗਲ ਪੇ ਲਾ ਦਿੱਤੇ ਨੇ। ਚਲੋ ਅਸੀਂ ਕਹਿੰਦੇ ਹਾਂ ਪ- ਕੁਦਰਤੀ ਆਫਤ ਆਈ ਹੈ, ਲੋੜਵੰਦ ਪਰਿਵਾਰ ਹੈ, ਪਰ ਇਦਾਂ ਦੇ ਜਿਹੜੇ ਪਰਿਵਾਰ ਨੇ ਇਹਨਾਂ ਨੂੰ ਵੀ ਕੁਦਰਤੀ ਆਫਤ ਆਈਆਂ ਨੇ, ਇਹ ਕੋਈ ਵੀ ਆਪਣੀ ਆਫਤ ਤੇ ਇਹਨਾਂ ਲਿਆਂਦੀ ਨਹੀਂ ਹੈਗੀ।
ਹਾਂਜੀ, ਚਲੋ ਆਈਆਂ ਹੈਗੀਆਂ, ਪ੍ਰਮਾਤਮਾ ਦਾ ਹੀ ਸ਼ੁਕਰ ਕਰਨ ਵੀ ਜਿਹੜੇ ਬਚ ਗਏ ਆ, ਇੰਨਾ ਹੀ ਬਚਾਅ ਪੇ ਕੋਈ ਨਾ ਕੋਈ ਸੰਸਥਾ ਆਏਗੀ ਹੁਣ ਕਰੇਗੀ। ਉਹ ਸਿੱਖ ਸੰਗਤਾਂ ਨੇ ਕਰਨਾ, ਲੀਡਰਾਂ ਤੋਂ ਆਸ ਨਹੀਂ ਕੋਈ ਵੀ।
ਜੇ ਕਿਸੇ ਨੇ ਮਦਦ ਕਰਨੀ ਹੋਵੇ ਇਹਨਾਂ ਦੇ ਵੀਰ ਨੇ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਮਾਤਾ ਦਾ ਜਿਹੜਾ ਦੱਸ।
ਗੁਰਦਾਸਪੁਰ ਜ਼ਿਲ੍ਹਾ ਜੇ, ਡੇਰਾ ਬਾਬਾ ਨਾਨਕ, ਪਿੰਡ ਮਾਨ। ਹਾਂਜੀ, ਮਾਨ ਪਿੰਡ।
ਸੋ ਇਹ ਪਿੰਡ ਮਾਨ ਦੇ ਵਿੱਚ ਜ਼ੀਰੋ ਗਰਾਊਂਡ ਦੀ ਜਿਹੜੀ ਤੁਹਾਨੂੰ ਅਸੀਂ ਹਰ ਪ੍ਰਭਾਵਿਤ ਜਿਹੜੀ ਸਥਿਤੀ ਦਿਖਾ ਰਹੇ ਹਾਂ। ਸੋ ਇਦਾਂ ਦੀ ਜਿਹੜੀਆਂ ਹੋਰ ਖਾਸ ਕਰ ਜਿਹੜੀਆਂ ਸਥਿਤੀਆਂ ਜਿਹੜੀਆਂ ਦੇਖਦੇ ਰਹੋ, ਚੈਨਲ ਨੂੰ ਕਰ ਲਓ ਫੋਲੋ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ।